ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠਣ ਦਾ ਸਾਨੂੰ ਸਭਨਾਂ ਨੂੰ ਜੋ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਬੜੇ ਹੀ ਪਿਆਰ ਦੇ ਨਾਲ ਸਾਡੇ ਜੀਵਨ ਨੂੰ ਸੋਹਣਾ ਬਣਾਉਣ ਵਾਲੀ ਇਹ ਇਲਾਹੀ ਬਾਣੀ, ਜਿਨ੍ਹਾਂ ਦਾ ਪਾਠ ਅਸੀਂ ਗਾਇਨ ਕਰਕੇ, ਸਰਵਣ ਕਰਕੇ ਆਪਣੇ ਜ਼ਿੰਦਗੀ ਦੇ ਕੁਝ ਕੁ ਜਿਹੜੇ ਪਲ ਨੇ, ਉਹਨਾਂ ਨੂੰ ਸਫਲਾ ਬਣਾਉਣ ਦਾ ਆਪਾਂ ਰਲ ਮਿਲ ਕੇ ਯਤਨ ਕਰ ਰਹੇ ਸਾਂ। ਆਓ ਕੁਝ ਸਮੇਂ ਦੇ ਲਈ ਆਪਣੇ ਮਨ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣਾ ਕਰੀਏ। ਬੜੇ ਹੀ ਪਿਆਰ ਦੇ ਨਾਲ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਐ। ਹਰ ਸਿੱਖ ਦਾ ਆਪਣੇ ਗੁਰੂ ਦੇ ਉੱਤੇ ਇੰਨਾ ਭਰੋਸਾ ਹੁੰਦਾ ਹੈ, ਜਦੋਂ ਵੀ ਉਹ ਕੋਈ ਕਾਰਜ ਦੀ ਆਰੰਭਤਾ ਕਰਦਾ ਹੈ, ਕੋਈ ਕਾਰਜ ਆਰੰਭਣ ਲੱਗਦਾ ਹੈ, ਸੱਚੇ ਮਨ ਦੇ ਨਾਲ ਮਾਲਕ ਦੇ ਦਰ ਤੇ ਫਰਿਆਦ ਕਰਦਾ, ਇਹ ਕਾਰਜ ਆਰੰਭਿਆ, ਇਹਦੇ ਵਿੱਚ ਆਪ ਸਹਾਈ ਹੋਇਆ ਜੀ। ਆਪਾਂ ਵੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਮਨ ਦੀ ਇਕਾਗਰਤਾ ਕਰਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਅੱਜ ਤੁਹਾਡੀ ਬਾਣੀ ਅੰਮ੍ਰਿਤ ਰੂਪੀ ਜਿਹੜੀ ਬਾਣੀ ਹੈ ਸ੍ਰੀ ਸੁਖਮਨੀ ਸਾਹਿਬ ਬਾਣੀ ਦੀ ਆਰੰਭਤਾ ਕਰਨ ਲੱਗੇ ਹਾਂ। ਕਿਰਪਾ ਕਰਿਆ ਜੇ ਆਪ ਵਿੱਚ ਵਿਚਰ ਕੇ, ਆਪ ਵਿੱਚ ਸਹਾਈ ਹੋ ਕੇ ਸਾਨੂੰ ਇਸ ਬਾਣੀ ਦਾ ਜਿਹੜਾ ਉਪਦੇਸ਼ ਹੈ ਇਹ ਸਮਝਾਉਣ ਦਾ, ਇਹ ਸਮਝਣ ਦਾ ਅਸੀਂ ਯਤਨ ਕਰ ਸਕੀਏ। ਸਾਡੇ ਮਨ ਤੱਕ ਇਹਦੀ ਜੋ ਵਿਚਾਰਧਾਰਾ ਹੈ, ਜੋ ਬਾਣੀ ਸਾਨੂੰ ਉਪਦੇਸ਼ ਦੇ ਰਹੀ ਹੈ, ਸੰਦੇਸ਼ ਹੈ, ਇਹ ਸਾਡੇ ਮਨ ਤੱਕ ਪਹੁੰਚ ਸਕੇ, ਸਾਡੇ ਅੰਦਰ ਘਰ ਕਰ ਸਕੇ। ਵੈਸੇ ਤੇ ਪਿਆਰ ਵਾਲਿਓ, ਆਪਾਂ ਜਦੋਂ ਦੁਨੀਆ ਵੱਲ ਵੇਖਦੇ ਹਾਂ ਨਾ, ਦੇਸ਼ ਭਰ ਦੇ ਭਾਵੇਂ ਕੋਈ ਸਿੱਖ ਹੈ ਭਾਵੇਂ ਕੋਈ ਗੈਰ ਸਿੱਖ ਹੈ, ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਗੁਰਬਾਣੀ ਨੂੰ ਪੜ੍ਹਿਆ ਜਾਂਦਾ ਹੈ। ਕਿਉਂ ਬੰਦੇ ਨੂੰ ਇਸ ਗੱਲ ਦਾ ਪਤਾ ਹੈ ਵੀ ਇਸ ਬਾਣੀ ਦੇ ਵਿੱਚੋਂ ਜੇਕਰ ਕੁਝ ਖੁਰਾਕ ਮਿਲਣੀ ਹੈ ਤੇ ਮਨ ਨੂੰ ਖੁਰਾਕ ਮਿਲਣੀ ਹੈ। ਮੈਂ ਆਪਣਾ ਇੱਕ ਘਟਨਾ ਤੋਂ ਵਿਚਾਰ ਨੂੰ ਸ਼ੁਰੂ ਕਰਾਂਗਾ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਲਾਲੋ ਦੇ ਘਰ ਗਏ ਨਾ, ਤੇ ਦੋਨੋਂ ਟਾਈਮ ਗੁਰੂ ਦੀ ਸੰਗਤ ਹੁੰਦੀ ਹੈ। ਸਤਿਗੁਰੂ ਦੀਵਾਨ ਸਜਾਉਂਦੇ ਨੇ, ਭਾਈ ਲਾਲੋ ਵੀ ਬੈਠਦਾ, ਆਲੇ ਦੁਆਲੇ ਦੀਆਂ ਸੰਗਤਾਂ ਵੀ ਆ ਕੇ ਬੈਠਦੀਆਂ ਨੇ। ਸਵੇਰੇ ਸ਼ਾਮ ਬਾਣੀ ਪੜ੍ਹੀ ਜਾਂਦੀ ਹੈ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਸਿਫਤੋ ਸਲਾਹ ਦੇ ਜਿਹੜੇ ਸ਼ਬਦ ਨੇ, ਗੀਤ ਨੇ, ਇਹ ਗੀਤ ਗੁਰਬਾਣੀ ਨੂੰ ਪੜ੍ਹਦੇ ਨੇ। ਕੁਝ ਦਿਨ ਲੰਘੇ ਤੇ ਇੱਕ ਦਿਨ ਭਾਈ ਲਾਲੋ ਜੀ ਜਦੋਂ ਦੀਵਾਨਾਂ ਦੀ ਸਮਾਪਤੀ ਹੋਈ ਨਾ, ਸਤਿਗੁਰਾਂ ਦੇ ਅੱਗੇ ਆ ਕੇ ਸਨਮੁਖ ਹੋ ਕੇ ਖਲੋ ਗਿਆ। ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਕਹਿਣ ਲੱਗਾ, ਸੱਚੇ ਪਾਤਸ਼ਾਹ, ਜਿੱਦਣ ਦੇ ਤੁਸੀਂ ਇਸ ਘਰ ਦੇ ਵਿੱਚ ਆਪਣੇ ਤੁਸੀਂ ਪਵਿੱਤਰ ਚਰਨ ਪਾਏ ਨੇ ਨਾ, ਉਸੇ ਦਿਨ ਤੋਂ ਇਦਾਂ ਮਹਿਸੂਸ ਹੋ ਰਿਹਾ ਵੀ ਜਿਵੇਂ ਜਿਹੜਾ ਇਹ ਘਰ ਹੈ, ਘਰ ਤਾਂ ਪਵਿੱਤਰ ਹੋ ਹੀ ਗਿਆ, ਉਹਦੇ ਨਾਲ ਨਾਲ ਇਹ ਜਿਹੜਾ ਮਨ ਹੈ, ਮਨ ਵੀ ਪਵਿੱਤਰ ਹੋ ਗਿਆ। ਹਿਰਦੇ ਰੂਪੀ ਜਿਹੜਾ ਅੰਦਰ ਸੇਜਾ ਹੈ, ਇਹ ਵੀ ਪਵਿੱਤਰ ਹੋ ਗਈ ਹੈ। ਮੈਨੂੰ ਨਹੀਂ ਪਤਾ ਇਹ ਕੀ ਹੈ। ਜਦੋਂ ਵੀ ਤੁਸੀਂ ਬਾਣੀ ਨੂੰ ਜਾਂ ਇਹਨਾਂ ਬੋਲਾਂ ਨੂੰ ਤੁਸੀਂ ਪੜ੍ਹਦੇ ਹੋ ਤੇ ਇਦਾਂ ਮਹਿਸੂਸ ਹੁੰਦਾ ਵੀ ਜਿਵੇਂ ਮਨ ਨੂੰ ਕੋਈ ਸਕੂਨ ਦੇਣ ਵਾਲੀ ਜਿਹੜੀ ਚੀਜ਼ ਹੈ, ਕੋਈ ਇਹੋ ਜਿਹੀ ਚੀਜ਼ ਪ੍ਰਾਪਤ ਹੋ ਗਈ ਹੋਵੇ। ਉਹ ਬੇਨਤੀ ਕਰਦਾ ਵੀ ਕਹਿਣ ਲੱਗਾ ਵੀ ਇਹ ਸੱਚੇ ਪਾਤਸ਼ਾਹ ਤੁਹਾਡਾ ਕੋਈ ਗੀਤ ਹੈ, ਕਿਉਂਕਿ ਹਰ ਵਿਦਵਾਨਾਂ ਦਾ, ਲੇਖਕਾਂ ਦਾ ਕੋਈ ਗੀਤਕਾਰ ਹੈ, ਉਹ ਆਪਣਾ ਗੀਤ ਪੇਸ਼ ਕਰੇਗਾ। ਜਿਹੜਾ ਕਵੀ ਹੈ ਉਹ ਆਪਣੀ ਕਵਿਤਾਵਾਂ ਨੂੰ ਪੇਸ਼ ਕਰੇਗਾ। ਜਿਹੜੇ ਵਿਦਵਾਨ ਨੇ ਉਹ ਆਪਣੀ ਸ਼ਾਇਰੋ ਸ਼ਾਇਰੀ ਨੂੰ ਪੇਸ਼ ਕਰਨਗੇ। ਤੇ ਭਾਈ ਲਾਲੋ ਦੇ ਮਨ ਦੇ ਵਿੱਚ ਵੀ ਇਹੀ ਸੀ ਵੀ ਸ਼ਾਇਦ ਕਿਤੇ ਕੋਈ ਅਜਿਹਾ ਕੋਈ ਚੀਜ਼ ਹੋਵੇ ਵੀ ਜਿਹੜੀ ਇਹ ਪੜ੍ਹਦੇ ਨੇ ਵੀ ਆਪਣੀ ਵਿਚਾਰ ਨੂੰ ਪੇਸ਼ ਕਰਦੇ ਪਏ ਨੇ। ਪਰ ਕਹਿਣ ਲੱਗਾ ਵੀ ਸੱਚੇ ਪਾਤਸ਼ਾਹ ਮੈਨੂੰ ਪਤਾ ਨਹੀਂ ਵੀ ਇਹ ਗੀਤ ਹੈ, ਇਹ ਕਵਿਤਾ ਹੈ ਜਾਂ ਕੋਈ ਸ਼ਾਇਰੀ ਹੈ ਜਾਂ ਕੀ ਚੀਜ਼ ਹੈ, ਪਰ ਮੈਨੂੰ ਇੰਨਾ ਪਤਾ ਹੈ ਵੀ ਜਦੋਂ ਇਸ ਨੂੰ ਪੜ੍ਹਿਆ ਜਾਂਦਾ ਹੈ ਨਾ, ਤੁਸੀਂ ਪੜ੍ਹਦੇ ਹੋ, ਤੇ ਉਸ ਸਮੇਂ ਜਿਹੜਾ ਇਹ ਮਨ ਹੈ, ਮਨ ਟਿਕ ਜਾਂਦਾ ਤੇ ਸਕੂਨ ਦੇ ਵਿੱਚ ਪਹੁੰਚ ਜਾਂਦਾ ਵੀ ਇਦਾਂ ਲੱਗਦਾ ਵੀ ਜਿਵੇਂ ਦੁਨੀਆ ਦੇ ਸਾਰੇ ਝੰਜਟ, ਦੁਨੀਆ ਦੇ ਸਾਰੇ ਝਮੇਲੇ, ਦੁਨੀਆ ਦੀਆਂ ਸਾਰੀਆਂ ਚਿੰਤਾਵਾਂ, ਦੁਨੀਆ ਦੇ ਸਾਰੇ ਜਿਹੜੇ ਫਿਕਰ ਨੇ ਖਤਮ ਹੋ ਗਏ ਹੋਣ। ਤੇ ਉੱਥੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਬਚਨ ਕਹੇ, ਕਹਿਣ ਲੱਗੇ, ਭਾਈ ਲਾਲੋ, ਇਹ ਨਾ ਤਾਂ ਕੋਈ ਮੇਰਾ ਆਪਣਾ ਗੀਤ ਹੈ, ਨਾ ਕੋਈ ਕਵਿਤਾ ਹੈ, ਤੇ ਨਾ ਹੀ ਇਹ ਕਿਸੇ ਵਿਦਵਾਨ ਦੀ ਕੋਈ ਆਪਣੀ ਲਿਖਤ ਹੈ। ਇਹ ਹੈ ਤਾਂ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤੋ ਸਲਾਹ ਹੈ, ਜਿਹਨੂੰ ਸਤਿਗੁਰਾਂ ਦੀ ਬਾਣੀ ਨੇ ਜਦੋਂ ਬਿਆਨ ਕੀਤਾ ਤੇ ਬਿਆਨ ਕਰਦਿਆਂ ਹੋਇਆਂ ਬਚਨ ਇਹ ਗੱਲ ਆਖੀ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਤੇ ਅਠਾਈ ਦਿਨ ਦੇ ਕਰੀਬ ਮੇਰੇ ਸਤਿਗੁਰੂ ਪਾਤਸ਼ਾਹ ਜੀ ਇਸ ਜਗ੍ਹਾ ਤੇ ਰੁਕੇ ਨੇ। ਤੇ ਇੱਕ ਗੱਲ ਦਾ ਧਿਆਨ ਰੱਖਿਆ ਜੇ, ਗੁਰਬਾਣੀ ਇੱਕ ਉਹ ਖਜ਼ਾਨਾ ਹੈ ਵੀ ਜਿਹਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੇ ਪਦਾਰਥ ਇਹਦੇ ਵਿੱਚ ਭਰੇ ਹੋਏ ਨੇ। ਭਾਈ ਗੁਰਦਾਸ ਜੀ ਨੇ ਬਚਨ ਕਹਿਣਾ ਕੀਤਾ ਨਾ, ਉਹ ਕਹਿੰਦੇ ਸਮੁੰਦਰ ਹੁੰਦਾ ਨਾ, ਸਮੁੰਦਰ ਦੇ ਵਿੱਚੋਂ ਤੁਹਾਨੂੰ ਸਿੱਪੀਆਂ ਵੀ ਮਿਲ ਜਾਣਗੀਆਂ, ਉਹਦੇ ਵਿੱਚੋਂ ਤੁਹਾਨੂੰ ਹੀਰੇ ਵੀ ਮਿਲ ਜਾਣਗੇ, ਮੋਤੀ ਵੀ ਮਿਲ ਜਾਣਗੇ, ਕੀਮਤੀ ਜਵਾਹਰਤ ਵੀ ਮਿਲ ਜਾਣਗੇ, ਉਹਦੇ ਵਿੱਚੋਂ ਪੱਥਰ ਵੀ ਮਿਲਦੇ ਨੇ, ਉਹਦੇ ਵਿੱਚ ਪਾਣੀ ਵੀ ਨੱਕੋ ਨੱਕ ਭਰਿਆ ਹੋਇਆ। ਕੁਝ ਪਰਿੰਦੇ ਅਜਿਹੇ ਹੁੰਦੇ ਨੇ ਜਿਹੜੇ ਸਮੁੰਦਰ ਦੇ ਕਿਨਾਰੇ ਜਾਂਦੇ ਨੇ ਇਕੱਲੇ, ਕਿਸ ਵਾਸਤੇ? ਵੀ ਅਸੀਂ ਸੈਰ ਕਰਨ ਦੇ ਲਈ ਜਾ ਰਹੇ ਹਾਂ, ਸਮੁੰਦਰ ਨੂੰ ਵੇਖਣ ਦੇ ਲਈ ਜਾ ਰਹੇ ਹਾਂ। ਕਹਿਣ ਲੱਗੇ ਕੁਝ ਕਰਿੰਦੇ ਅਜਿਹੇ ਹੁੰਦੇ ਨੇ ਵੀ ਜਿਹੜੇ ਸਮੁੰਦਰ ਦੇ ਕਿਨਾਰੇ ਤਾਂ ਜਾ ਰਹੇ ਨੇ, ਉੱਥੇ ਆਖਦੇ ਨੇ ਵੀ ਇਹਦੇ ਉੱਤੋਂ ਬੋਟ ਲਈਏ, ਕੋਈ ਕਿਸ਼ਤੀ ਲਈਏ, ਇਹਦੇ ਵਿੱਚ ਦਾ ਸਫ਼ਰ ਕਰਕੇ ਆਈਏ ਵੀ ਕਿਹੋ ਜਿਹਾ ਜਿਹੜਾ ਵਿੱਚ ਦਾ ਸਫ਼ਰ ਕਿਹੋ ਜਿਹਾ ਲੱਗਦਾ। ਪਰ ਉਸੇ ਹੀ ਜਗ੍ਹਾ ਦੇ ਉੱਤੇ ਕਹਿੰਦੇ ਕੁਝ ਅਜਿਹੇ ਕਰਿੰਦੇ ਹੁੰਦੇ ਨੇ ਵੀ ਜਿਹੜੇ ਸਮੁੰਦਰ ਦੀ ਡੂੰਘਾਈ ਤੱਕ ਜਾਂਦੇ ਨੇ, ਸਮੁੰਦਰ ਦੇ ਵਿੱਚ ਚੁੱਭੀ ਲਾਉਂਦੇ ਤੇ ਚੁੱਭੀ ਲਾਉਂਦੇ ਨੇ, ਜਿੰਨੀ ਉਹ ਡੂੰਘਾਈ ਤੱਕ ਜਾਣਗੇ ਓਨੀ ਹੀ ਡੂੰਘਾਈ ਦੇ ਵਿੱਚ ਉਹਨੂੰ ਕੀਮਤੀ ਤੋਂ ਕੀਮਤੀ ਜਿਹੜੀਆਂ ਚੀਜ਼ਾਂ ਨੇ, ਕੀਮਤੀ ਚੀਜ਼ਾਂ ਮਿਲਦੀਆਂ ਜਾਂਦੀਆਂ। ਤੇ ਬਸ ਇਸੇ ਤਰ੍ਹਾਂ ਗੁਰਬਾਣੀ ਹੈ। ਜਿਵੇਂ ਸਮੁੰਦਰ ਦੇ ਵਿੱਚ ਵੱਖ-ਵੱਖ ਕੀਮਤੀ ਚੀਜ਼ਾਂ ਪਈਆਂ ਨੇ, ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਕੀਮਤੀ ਤੋਂ ਕੀਮਤੀ ਚੀਜ਼ਾਂ ਪਈਆਂ ਨੇ। ਬਸ ਫਰਕ ਇੰਨਾ ਕੁ ਹੈ, ਕੋਈ ਆਉਂਦਾ ਹੈ, ਆ ਕੇ ਨਮਸਕਾਰ ਕਰਦਾ ਹੈ, ਨਮਸਕਾਰ ਕਰਕੇ ਚਲਾ ਜਾਂਦਾ ਹੈ। ਕੋਈ ਆਉਂਦਾ ਹੈ, ਦੋ ਮਿੰਟ ਬੈਠਦਾ ਹੈ, ਇੱਧਰ ਦੀਆਂ ਉੱਧਰ ਦੀਆਂ ਗੱਲਾਂ ਮਾਰ ਕੇ ਚਲਾ ਜਾਂਦਾ ਹੈ। ਕੋਈ ਆਉਂਦਾ ਹੈ, ਇਸ ਬਾਣੀ ਨੂੰ ਪੜ੍ਹਦਾ ਹੈ, ਬਾਣੀ ਨੂੰ ਪੜ੍ਹ ਕੇ ਜੋ ਲਾਲਸਾਵਾਂ ਨੂੰ ਲੈ ਕੇ, ਆਪਣੇ ਲਾਲਚ ਨੂੰ ਲੈ ਕੇ ਉਹ ਬਾਣੀ ਪੜ੍ਹਦਾ ਹੈ ਤੇ ਓਨੇ ਕੁ ਉਹ ਚੀਜ਼ ਪ੍ਰਾਪਤ ਕਰਕੇ ਚਲਾ ਜਾਂਦਾ ਹੈ। ਤੇ ਕੋਈ ਆਉਂਦਾ ਇਸ ਜਗ੍ਹਾ ਤੇ ਬੈਠਦਾ, ਬਾਣੀ ਨੂੰ ਪੜ੍ਹਦਾ, ਬਾਣੀ ਨੂੰ ਵਿਚਾਰਦਾ, ਆਪਣੇ ਅੰਦਰ ਸਮਝਣ ਦੀ ਕੋਸ਼ਿਸ਼ ਕਰਦਾ ਤੇ ਉਹਦੇ ਵਿੱਚੋਂ ਉਹ ਚੀਜ਼ ਪ੍ਰਾਪਤ ਕਰਕੇ ਲੈ ਜਾਂਦਾ ਵੀ ਜਿਹੜਾ ਸਦੀਵ ਕਾਲ ਦੇ ਲਈ ਅੰਦਰ ਆਨੰਦ ਦੀ ਪ੍ਰਾਪਤੀ ਕਰ ਦਿੰਦਾ ਹੈ। ਬਸ ਫਰਕ ਆਪੋ ਆਪਣਾ, ਸੋਚਣੀ ਆਪੋ ਆਪਣੀ ਹੈ। ਕੋਈ ਕਿਸ ਮਕਸਦ ਦੇ ਨਾਲ ਆ ਰਿਹਾ, ਕੋਈ ਕਿਸ ਤਰ੍ਹਾਂ ਸੋਚਦਾ ਪਿਆ, ਇਹ ਹਰ ਵੱਖੋ ਵੱਖਰੀ ਸੋਚ ਹੈ।
ਕਹਿੰਦੇ ਸਮੁੰਦਰ ਦੇ ਵਿੱਚ ਜਿਵੇਂ ਬਹੁਤ ਪਦਾਰਥ ਨੇ, ਇਸੇ ਤਰ੍ਹਾਂ ਗੁਰਬਾਣੀ ਵੀ ਪਦਾਰਥਾਂ ਦੇ ਨਾਲ ਭਰੀ ਹੋਈ ਹੈ। ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵੀ। ਕਹਿੰਦੇ ਜਿਵੇਂ ਜਿਵੇਂ ਬੰਦਾ ਖੋਜ ਕਰਦਾ ਜਾਵੇਗਾ, ਜਿਵੇਂ ਜਿਵੇਂ ਇਹਦੇ ਡੂੰਘਾਈ ਦੇ ਵਿੱਚ ਜਾਂਦਾ ਜਾਵੇਗਾ, ਸਮਝਦਾ ਜਾਵੇਗਾ, ਤਿਵੇਂ ਤਿਵੇਂ ਜਿਹੜੇ ਇਹਦੇ ਵਿੱਚੋਂ ਸਾਨੂੰ ਆਤਮਿਕ ਦੇਣ ਵਾਲੀਆਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਜਾਵੇਗੀ। ਤੀਜੇ ਪਾਤਸ਼ਾਹ ਜੀ ਦੇ ਕੋਲ ਸਿੱਖਾਂ ਨੇ ਸਵਾਲ ਕੀਤਾ, ਸੱਚੇ ਪਾਤਸ਼ਾਹ, ਤੁਸੀਂ ਆਖਦੇ ਹੋ ਗੁਰਬਾਣੀ ਨੂੰ ਪੜ੍ਹਿਆ ਕਰੋ, ਬਾਣੀ ਨੂੰ ਪੜ੍ਹਿਆ ਕਰੋ, ਤੇ ਬਾਣੀ ਨੂੰ ਪੜ੍ਹ ਕੇ ਮਿਲੇਗਾ ਕੀ? ਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਬਾਣੀ ਦੇ ਵਿੱਚੋਂ ਆਪਾਂ ਬਚਨ ਕਰ ਰਹੇ ਹਾਂ, ਜਵਾਬ ਦਿੱਤਾ, ਕਹਿਣ ਲੱਗੇ ਬਾਣੀ ਦਾ ਮਹਾਤਮ ਜੀ, ਮਹਾਤਮ ਕੀ ਹੈ? ਜਦੋਂ ਕੋਈ ਸੱਚੇ ਮਨ ਦੇ ਨਾਲ ਇਸ ਬਾਣੀ ਨੂੰ ਪੜ੍ਹੇਗਾ, ਸੱਚੇ ਮਨ ਦੇ ਨਾਲ ਇਸ ਗੁਰਬਾਣੀ ਨੂੰ ਸੁਣੇਗਾ, ਉਹਦੇ ਨਾਲ ਨਾਲ ਤਿੰਨ ਚੀਜ਼ਾਂ ਦੀ ਪ੍ਰਾਪਤੀ ਹੋਵੇਗੀ। ਸਭ ਤੋਂ ਪਹਿਲਾਂ ਤੇ ਅੰਦਰੋਂ ਦੁੱਖ ਖਤਮ ਹੋ ਜਾਣਗੇ, ਦੂਜੀ ਗੱਲ ਇਹ ਰੋਗਾਂ ਤੋਂ ਨਿਵਰਤ ਕਰਾਉਣ ਵਾਲੀ ਜੇ, ਤੇ ਤੀਸਰੀ ਗੱਲ ਅੰਦਰੋਂ ਸੰਤਾਪ ਖਤਮ ਹੋ ਜਾਂਦੇ ਨੇ। ਸੰਤਾਪ ਭਾਵ ਚਿੰਤਾ, ਫਿਕਰ, ਝੋਰੇ, ਇਹ ਸਭ ਖਤਮ ਹੋ ਜਾਂਦੇ ਨੇ। ਦੁਨੀਆ ਦੇ ਡਾਕਟਰ ਇੱਕ ਜਗ੍ਹਾ ਦੇ ਉੱਤੇ ਇੱਕ ਡਾਕਟਰ ਇੱਕ ਮਰੀਜ਼ ਨੂੰ ਦਵਾਈ ਦੇ ਸਕਦਾ ਹੈ, ਪਰ ਵੇਖੋ ਦੁਨੀਆ ਦੇ ਅੰਦਰ ਇੱਕ ਜਗ੍ਹਾ ਦੇ ਉੱਤੇ ਇੱਕ ਸਮੇਂ ਦੇ ਉੱਤੇ ਕਿੰਨੇ ਕੁ ਲੋਕ ਗੁਰਬਾਣੀ ਨੂੰ ਪੜ੍ਹਦੇ ਪਏ ਨੇ, ਤੇ ਗੁਰਬਾਣੀ ਨੂੰ ਪੜ੍ਹ ਕੇ ਇਹਦੇ ਵਿੱਚੋਂ ਵੱਖ-ਵੱਖ ਪਦਾਰਥਾਂ ਦੇ ਵੱਖ-ਵੱਖ ਚੀਜ਼ਾਂ ਨੂੰ ਪ੍ਰਾਪਤ ਵੀ ਕਰਦੇ ਪਏ ਨੇ। ਕੋਈ ਰੋਗਾਂ ਤੋਂ ਨਿਵਰਤ ਪਿਆ ਪਾਉਂਦਾ ਪਿਆ, ਕੋਈ ਦੁੱਖਾਂ ਤੋਂ ਨਿਵਰਤੀ ਪਿਆ ਪਾਉਂਦਾ ਹੈ, ਕੋਈ ਮਾਲਕ ਦੇ ਨਾਲ ਜੁੜਨ ਦਾ ਪਿਆ ਯਤਨ ਕਰਦਾ ਪਿਆ, ਕੋਈ ਆਪਣੀਆਂ ਚਿੰਤਾਵਾਂ ਨੂੰ, ਫਿਕਰਾਂ ਨੂੰ ਪਿਆ ਦੂਰ ਕਰਦਾ। ਆਪਾਂ ਹੁਣ ਬਚਨ ਪੜ੍ਹੇ ਸਨ। ਪਹਿਲੀ ਗੱਲ, ਇਹ ਚੀਜ਼ ਕਿਸੇ ਵਿਰਲੇ ਨੂੰ ਪ੍ਰਾਪਤ ਹੁੰਦੀ ਹੈ, ਉਹ ਜਿਹੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ। ਆਪਾਂ ਹੁਣ ਬਚਨ ਪੜ੍ਹੇ, ਆਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ, ਤੇ ਦੁੱਖ ਰੋਗ ਸੰਤਾਪ ਉਤਰੇ। ਆ ਵੱਖੋ ਵੱਖਰੀਆਂ ਚੀਜ਼ਾਂ ਨੇ, ਦੁੱਖ ਵੱਖਰੇ ਨੇ, ਰੋਗ ਵੱਖਰੇ ਨੇ, ਸੰਤਾਪ ਵੱਖਰੇ ਨੇ। ਤੇ ਕਦੋਂ? ਜਦੋਂ ਸੁਣੀ ਸੱਚੀ ਬਾਣੀ, ਵੀ ਜਦੋਂ ਸੱਚੀ ਬਾਣੀ ਨੂੰ ਸੁਣਿਆ। ਤੇ ਗੁਰਬਾਣੀ ਵੱਖ-ਵੱਖ ਥਾਵਾਂ ਦੇ ਉੱਤੇ ਇਹ ਜਹਾਨ ਦੇ ਵਿੱਚ ਕੇਵਲ ਇਹ ਨਹੀਂ ਵੀ ਗੁਰੂ ਨਾਨਕ ਦਾ ਸਿੱਖ ਹੀ ਬਾਣੀ ਨੂੰ ਪਿਆ ਇਕੱਲਾ ਪੜ੍ਹਦਾ ਪਿਆ, ਵੱਖ-ਵੱਖ ਧਰਮਾਂ ਦੇ ਵੱਖ-ਵੱਖ ਥਾਵਾਂ ਦੇ ਰਹਿਣ ਵਾਲੇ ਜਿਹੜੇ ਲੋਕ ਨੇ ਇਸ ਬਾਣੀ ਨੂੰ ਪੜ੍ਹਦੇ ਪਏ ਨੇ। ਕਿਉਂ? ਉਹਨਾਂ ਨੂੰ ਪਤਾ ਹੈ ਇਹਦੇ ਵਿੱਚੋਂ ਜਿਹੜੀ ਪ੍ਰਾਪਤੀ ਹੁੰਦੀ ਹੈ, ਸਕੂਨ ਮਿਲਦਾ ਹੈ, ਇਹ ਬਾਣੀ ਦੇ ਵਿੱਚੋਂ ਸਕੂਨ ਮਿਲਣਾ ਜੀ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਸ੍ਰੀ ਸੁਖਮਨੀ ਸਾਹਿਬ ਬਾਣੀ ਦੇ ਪਾਠ ਦੀ ਰਚਨਾ ਕੀਤੀ ਨਾ, ਤੇ ਸਿਰਜਣਹਾਰ ਜਿਹੜੀ ਜਗ੍ਹਾ ਹੈ, ਰਚਨਾ ਕਰਤਾ ਹੈ, ਕਿਉਂਕਿ ਆਪਾਂ ਬਸ ਅੱਜ ਇਹਦੇ ਤੇ ਵਿਚਾਰ ਕਰਾਂਗੇ ਵੀ ਗੁਰਬਾਣੀ ਦੀ ਜਿਹੜੀ ਬਾਣੀ ਹੈ, ਸੁਖਮਨੀ ਸਾਹਿਬ ਦੀ ਬਾਣੀ, ਰਚੇਤਾ, ਉਹਦੀ ਬਣਤਰ ਤੇ ਮਿਲਦਾ ਕੀ ਹੈ ਇਸ ਨੂੰ ਪੜ੍ਹ ਕੇ।
ਜਦੋਂ ਆਪਾਂ ਰਚੇਤਾ ਦੀ ਗੱਲ ਕਰੀਏ, ਇਹ ਅੰਮ੍ਰਿਤਸਰ ਇਤਿਹਾਸਕਾਰ ਲਿਖਦੇ ਵੀ ਅੰਮ੍ਰਿਤਸਰ ਦੇ ਨੇੜੇ ਇੱਕ ਸਰੋਵਰ ਪੈਂਦਾ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਸਰੋਵਰ ਹੈ ਰਾਮਸਰ, ਤੇ ਰਾਮਸਰ ਸਰੋਵਰ ਦੇ ਕਿਨਾਰੇ ਇੱਕ ਬੇਰ ਹੈ ਤੇ ਉਸ ਬੇਰ ਦੇ ਹੇਠਾਂ ਬਹਿ ਕੇ ਇਸ ਬਾਣੀ ਨੂੰ ਪੜ੍ਹਿਆ ਸੀ, ਬਾਣੀ ਨੂੰ ਲਿਖਿਆ ਸੀ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਵਾਰੀ ਸਵਾਲ ਕੀਤਾ, ਕਹਿਣ ਲੱਗੇ, ਸੱਚੇ ਪਾਤਸ਼ਾਹ, ਆ ਜਿੰਨੇ ਸਿੱਖ ਨੇ ਸਾਰੇ ਜਿਹੜੇ ਸਿੱਖ ਕਿਰਤੀ ਸਿੱਖ ਨੇ ਵੀ ਇਹ ਹੁਣ ਕਿਰਤਕਾਰ ਕਰਨ ਵਾਲੇ ਨੇ, ਸਾਰੇ ਰੁਝੇਵੇਂ ਦੇ ਵਿੱਚ ਰਹਿਣ ਵਾਲੇ ਨੇ, ਕੋਈ ਕਿਰਪਾ ਕਰੋ, ਕੋਈ ਬਖਸ਼ਿਸ਼ ਕਰੋ, ਕੋਈ ਅਜਿਹੀ ਦਾਤ ਇਹਨਾਂ ਦੀ ਝੋਲੀ ਦੇ ਵਿੱਚ ਪਾਵੋ ਵੀ ਜਿਹਦੇ ਨਾਲ ਆਠ ਪਹਿਰ ਇਹਨਾਂ ਦਾ ਜਿਹੜਾ ਜੀਵਨ ਹੈ, ਜੀਵਨ ਸਫਲਾ ਹੋ ਜਾਵੇ। ਸੂਰਜ ਪ੍ਰਕਾਸ਼ ਦਾ ਕਰਤਾ ਇਹ ਬਚਨ ਲਿਖਦਾ ਹੈ। ਬਾਣੀ ਤਾਂ ਕੋਈ ਮਾੜੀ ਨਹੀਂ, ਵੈਸੇ ਕੁਝ ਬਾਣੀਆਂ ਨੂੰ ਜਿਹੜਾ ਸਿੱਖ ਹੈ ਉਹ ਜ਼ਿਆਦੀ ਪ੍ਰਧਾਨਤਾ ਦਿੰਦਾ, ਜਿਵੇਂ ਜਪਜੀ ਸਾਹਿਬ ਦੀ ਬਾਣੀ ਹੋ ਗਈ, ਆਨੰਦ ਸਾਹਿਬ ਦੀ ਬਾਣੀ ਹੋ ਗਈ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮੈਂ ਜ਼ਿਕਰ ਕਰ ਰਿਹਾ, ਜਿਵੇਂ ਰਾਮਕਲੀ ਸੱਦ ਹੋ ਗਿਆ, ਸਿੱਧ ਗੋਸ਼ਟ ਹੋ ਗਈ, ਵੀ ਸੁਖਮਨੀ ਸਾਹਿਬ ਦੀ ਬਾਣੀ ਹੋ ਗਈ। ਇਸੇ ਤਰ੍ਹਾਂ ਕੁਝ ਬਾਣੀਆਂ ਨੇ ਵੀ ਜਿਨ੍ਹਾਂ ਨੂੰ ਬੰਦਾ ਆਪਣੇ ਜੀਵਨ ਦੇ ਵਿੱਚ ਨਿਤਨੇਮ ਦੇ ਤੌਰ ਤੇ ਬੰਦਾ ਪੜ੍ਹਦਾ ਪਿਆ। ਹੁਣ ਸੁਖਮਨੀ ਸਾਹਿਬ ਦੀ ਬਾਣੀ ਨੂੰ ਆਪਾਂ ਲੈ ਲਈਏ, ਕੋਈ ਸਵੇਰੇ ਨਿਤਨੇਮ ਦੇ ਰੂਪ ਦੇ ਵਿੱਚ ਪੜ੍ਹਦਾ ਪਿਆ, ਕੋਈ ਸ਼ਾਮ ਨੂੰ ਪੜ੍ਹਦਾ ਪਿਆ, ਕੋਈ ਹਰ ਰੋਜ਼ ਦੀ ਇੱਕ ਅਸ਼ਟਪਦੀ ਪੜ੍ਹਦਾ, ਕੋਈ ਦੋ ਅਸ਼ਟਪਦੀਆਂ ਪੜ੍ਹਦਾ, ਕੋਈ ਪੰਜ ਪੜ੍ਹਦਾ ਪਿਆ, ਕੋਈ ਅਜਿਹੀ ਵੀ ਨੇ ਵੀ ਜਿਹੜੇ ਇੱਕ ਦਿਨ ਦੇ ਵਿੱਚ ਦੋ ਵਾਰੀ, ਚਾਰ ਵਾਰੀ, ਪੰਜ ਵਾਰੀ ਵੀ ਸੁਖਮਨੀ ਸਾਹਿਬ ਦਾ ਪੂਰਾ ਪੂਰਾ ਪਾਠ ਕਰ ਲੈਂਦੇ। ਹੈ ਤਾਂ ਹਰ ਕਿਸੇ ਦੀ ਆਪੋ ਆਪਣੀ ਮਨ ਦੀ ਹੈ ਨਾ, ਭਾਵਨਾ ਵੱਖੋ ਵੱਖਰੀ ਹੈ। ਤੇ ਪਰ ਕਾਰਨ ਕੀ ਹੈ ਵੀ ਇਸ ਬਾਣੀ ਦੇ ਨਾਲ ਲਗਾਵ ਕੀ? ਤੇ ਜਦੋਂ ਸਤਿਗੁਰਾਂ ਦੇ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੀਏ ਨਾ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਹ ਜਿਹੜੀ ਬਾਣੀ ਹੈ ਦੋ ਸੌ ਬਾਹਠ ਅੰਗ ਤੋਂ ਇਹਦੀ ਆਰੰਭਤਾ ਹੁੰਦੀ ਹੈ ਤੇ ਦੋ ਸੌ ਛਿਆਨਵੇਂ ਅੰਗ ਦੇ ਉੱਤੇ ਇਹਦੀ ਸੰਪੂਰਨਤਾ ਹੈ। ਤੇ ਬਾਣੀ ਦੀ ਹੁਣ ਬਣਤਰ ਵੇਖਿਆ ਜੇ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਬਾਣੀ ਉਚਾਰੀ ਨਾ, ਇਹਦੇ ਅੰਦਰ ਚੌਵੀ ਸ਼ਲੋਕ ਤੇ ਚੌਵੀ ਅਸ਼ਟਪਦੀਆਂ ਜੀ, ਚੌਵੀ ਸ਼ਲੋਕ ਤੇ ਚੌਵੀ ਅਸ਼ਟਪਦੀਆਂ, ਇਹ ਸੰਪੂਰਨ ਬਾਣੀ ਹੈ। ਤੇ ਇੱਕ ਅਸ਼ਟਪਦੀ ਦੇ ਅੰਦਰ ਅੱਠ ਪਦੇ ਜੀ। ਅਸ਼ਟਪਦੀ ਦਾ ਅਰਥ ਹੁੰਦਾ ਅੱਠ ਪਦਿਆਂ ਵਾਲੀ। ਇੱਕ ਅਸ਼ਟਪਦੀ ਦੇ ਅੰਦਰ ਅੱਠ ਪਦੇ, ਤੇ ਜੇਕਰ ਚੌਵੀ ਅਸ਼ਟਪਦੀਆਂ ਦਾ ਆਪਾਂ ਜੋੜ ਕਰੀਏ ਤੇ ਗੁਣਾ ਕਰਕੇ ਜਿਹੜੇ ਟੋਟਲ ਪਦੇ ਬਣਦੇ ਨੇ ਇੱਕ ਸੌ ਬਾਨਵੇਂ, ਜਿਹੜੇ ਇਹ ਪਦੇ ਬਣਦੇ ਜੇ ਇੱਕ ਸੌ ਬਾਨਵੇਂ ਪਦੇ, ਉਹਦੇ ਵਿੱਚ ਤੁਸੀਂ ਚੌਵੀ ਸ਼ਲੋਕ ਜੋੜ ਦਵੋ ਤੇ ਟੋਟਲ ਜਿਹੜੀ ਗਿਣਤੀ ਹੈ ਦੋ ਸੌ ਸੋਲਾਂ ਬਣਦੀ ਹੈ। ਤੇ ਦੋ ਸੌ ਸੋਲਾਂ ਇਸ ਸ਼ਲੋਕ ਤੇ ਪਦਿਆਂ ਨੂੰ ਮਿਲਾ ਕੇ ਜਿਹੜੀ ਰਚਨਾ ਬਣਦੀ ਹੈ ਉਹਦਾ ਨਾਮ ਹੈ ਸੁਖਮਨੀ ਸਾਹਿਬ। ਤੇ ਹੁਣ ਇੱਕ ਪਦੇ ਦੇ ਵਿੱਚ ਦਸ ਪੰਕਤੀਆਂ ਜੀ, ਤੇ ਇੱਕ ਅਸ਼ਟਪਦੀ ਦੇ ਵਿੱਚ ਅੱਸੀ, ਤੇ ਅੱਸੀ ਨੂੰ ਚੌਵੀ ਨਾਲ ਤੁਸੀਂ ਗੁਣਾ ਕਰੋ ਤੇ ਉੱਨੀ ਸੌ ਵੀਹ ਜਿਹੜੀਆਂ ਪੰਕਤੀਆਂ ਬਣਦੀਆਂ। ਤੇ ਇਹਦੇ ਵਿੱਚ ਇੱਕ ਹੋਰ ਧਿਆਨ ਰੱਖਿਆ ਜੇ, ਜਿੱਥੇ ਅਸ਼ਟਪਦੀਆਂ ਆ ਰਹੀਆਂ ਨੇ, ਜਿੱਥੇ ਸ਼ਲੋਕ ਆ ਰਹੇ ਨੇ, ਉਹਦੇ ਤੋਂ ਅਲਾਇਦਾ ਦੋ ਪੰਕਤੀਆਂ ਹੋਰ ਨੇ ਜਿਹਨੂੰ ਅਸੀਂ ਰਹਾਉ ਦੀਆਂ ਪੰਕਤੀਆਂ ਕਹਿੰਦੇ ਆ। ਟੋਟਲ ਜਿਹੜੀ ਗਿਣਤੀ ਹੈ ਆਪਾਂ ਪਦਿਆਂ ਦੀ ਅਸ਼ਟਪਦੀਆਂ ਦੇ ਵਿੱਚ ਜ਼ਿਕਰ ਕਰੀਏ ਤੇ ਪੂਰੀ ਜਿਹੜੀ ਪੰਕਤੀਆਂ ਦੀ ਗਿਣਤੀ ਬਣਦੀ ਹੈ ਉੱਨੀ ਸੌ ਵੀਹ ਇੱਕ ਹੋ ਗਈ ਤੇ ਦੋ ਉਹ ਜੋੜ ਕੇ ਉੱਨੀ ਸੌ ਬਾਈ ਜਿਹੜੀਆਂ ਪੰਕਤੀਆਂ ਨੇ ਇਹਦੇ ਵਿੱਚ ਸ਼ਲੋਕਾਂ ਤੋਂ ਬਿਨਾਂ। ਕਹਿਣ ਤੋਂ ਭਾਵ ਮਾਤਰ ਇਹ ਹੈ ਵੀ ਇਹ ਜਿਹੜੀ ਬਾਣੀ ਹੈ ਜਿਹਦੇ ਅੰਦਰ ਚੌਵੀ ਸ਼ਲੋਕ ਨੇ, ਚੌਵੀ ਅਸ਼ਟਪਦੀਆਂ ਨੇ, ਇਹ ਟੋਟਲ ਬਾਣੀ ਦਾ ਨਾਮ ਹੈ ਸੁਖਮਨੀ। ਤੇ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦਰਸ਼ਨ ਕਰੀਏ ਤੇ ਦਰਸ਼ਨ ਕਰਦਿਆਂ ਹੋਇਆਂ ਆਰੰਭਤਾ ਦੇ ਵਿੱਚ ਆਪਾਂ ਬਚਨ ਇਹ ਪੜ੍ਹਦੇ ਹਾਂ ਗੌੜੀ। ਗੌੜੀ ਹੈ ਰਾਗ ਦਾ ਨਾਮ। ਬਾਰਾਂ ਤਰ੍ਹਾਂ ਦੀ ਗੌੜੀ ਦਾ ਜ਼ਿਕਰ ਕੀਤਾ, ਦੀਪਕੀ ਗੌੜੀ, ਪੂਰਬੀ ਗੌੜੀ, ਸੋਰਠ ਕੀ ਗੌੜੀ, ਇਸੇ ਤਰ੍ਹਾਂ ਦੀਆਂ ਬਾਰਾਂ ਜਾਤੀਆਂ ਨੇ ਤੇ ਜਿਹੜੀਆਂ ਵੱਖ-ਵੱਖ ਜਾਤੀਆਂ ਦੇ ਰੂਪ ਦੇ ਵਿੱਚ ਬਾਣੀ ਦੇ ਵਿੱਚ ਆਈਆਂ ਨੇ, ਬੈਰਾਗਣ ਦੇ ਵਿੱਚ ਆਈ ਹੈ। ਪਰ ਮੇਰੇ ਜਦੋਂ ਸੱਚੇ ਪਾਤਸ਼ਾਹ ਜੀ ਨੇ ਇਸ ਬਾਣੀ ਨੂੰ ਲਿਖਿਆ ਤੇ ਬਾਣੀ ਨੂੰ ਲਿਖਣ ਵੇਲੇ ਉਹਦੇ ਉੱਤੇ ਜਿਹੜਾ ਸਿਰਲੇਖ ਦਿੱਤਾ, ਉਹ ਸਿਰਲੇਖ ਇਹ ਦਿੱਤਾ ਗੌੜੀ ਸੁਖਮਨੀ। ਤੇ ਸੁਖਮਨੀ ਕੀ ਹੈ? ਹੁਣ ਇਹਦੇ ਆਪਾਂ ਸਿੱਧੇ ਅਰਥ ਕਰੀਏ ਤੇ ਬੰਦਾ ਆਖਦਾ ਸੁੱਖਾਂ ਦੀ ਮਣੀ। ਜਦੋਂ ਪ੍ਰੋਫੈਸਰ ਸਾਹਿਬ ਸਿੰਘ ਨੂੰ ਪੜ੍ਹਦੇ ਆ, ਉਹਨਾਂ ਨੇ ਮਨੀ ਦੇ ਅਰਥ ਕੀਤੇ। ਮਣੀ ਦੇ ਅਰਥ ਕਰਦਿਆਂ ਹੋਇਆਂ ਉਹਨਾਂ ਕਿਹਾ ਭੂਸ਼ਣ, ਉਹਨਾਂ ਕਿਹਾ ਗਹਿਣਾ, ਉਹਨਾਂ ਕਿਹਾ ਹੀਰਾ, ਉਹਨਾਂ ਸ਼ਬਦ ਵਰਤਿਆ ਖਜ਼ਾਨਾ। ਤੇ ਵੇਖਿਆ ਜਾਵੇ ਵੀ ਹੁਣ ਇੱਕ ਸੁੱਖਾਂ ਦਾ ਗਹਿਣਾ ਵੀ ਹੈ ਤੇ ਸੁੱਖਾਂ ਦਾ ਖਜ਼ਾਨਾ ਵੀ ਹੈ ਤੇ ਸੁੱਖਾਂ ਦਾ ਹੀਰਾ ਵੀ ਹੈ। ਤੇ ਉਸੇ ਜਗ੍ਹਾ ਦੇ ਉੱਤੇ ਆਪਾਂ ਜਦੋਂ ਮਣੀ ਦੇ ਅਰਥ ਇੰਗਲਿਸ਼ 'ਚ ਪੜ੍ਹਦੇ ਆ ਤੇ ਉੱਥੇ ਆਪਾਂ ਅਰਥ ਇਹਦੇ ਹੀ ਬਣਦੇ ਨਾ, ਧਨ ਦੌਲਤ ਬਣ ਗਿਆ, ਭਾਵ ਸੁੱਖ ਦੇਣ ਵਾਲੀ ਧਨ ਦੌਲਤ ਆ। ਉਹ ਧਨ ਦੌਲਤ ਜਿਹੜੀ ਕਦੇ ਵੀ ਸਾਡੇ ਤੋਂ ਦੂਰ ਨਹੀਂ ਹੋਣ ਵਾਲੀ, ਕਦੇ ਵੀ ਸਾਡੇ ਤੋਂ ਦੂਰ ਜਾਣ ਵਾਲੀ ਨਹੀਂ। ਇੱਕ ਵਿਦਵਾਨ ਨੇ ਇੱਥੇ ਅਰਥ ਕੀਤੇ, ਉਹ ਅਰਥ ਕਰਦਾ ਹੋਇਆ ਕਹਿਣ ਲੱਗਾ ਵੀ ਮਣੀ ਅੱਠ ਪ੍ਰਕਾਰ ਦੀ ਹੈ, ਜਿਵੇਂ ਚਿੰਤਾ ਮਣੀ ਹੋ ਗਈ, ਪਾਰਸ ਮਣੀ ਹੋ ਗਈ, ਵੀ ਨਾਗ ਮਣੀ ਹੋ ਗਈ। ਇਸੇ ਤਰ੍ਹਾਂ ਜਦੋਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਾਣੀ ਉਚਾਰਨ ਕੀਤੀ ਤੇ ਬਾਣੀ ਉਚਾਰਨ ਕਰਨ ਵੇਲੇ ਇਸ ਦਾ ਨਾਮ ਰੱਖ ਦਿੱਤਾ ਸੁਖਮਣੀ, ਸੁਖਮਨੀ। ਪਰ ਭਾਈ ਵੀਰ ਸਿੰਘ ਨੂੰ ਤੁਸੀਂ ਪੜ੍ਹ ਕੇ ਵੇਖੋ ਆ, ਭਾਈ ਵੀਰ ਸਿੰਘ ਜੀ ਅਰਥ ਕਰਦਿਆਂ ਹੋਇਆਂ ਨਾ ਬਚਨ ਕੇ ਉਹਨਾਂ ਨੇ ਜਦੋਂ ਸ਼ਬਦ ਦੀ ਸੰਧੀ ਛੇਦ ਕੀਤੀ ਨਾ, ਸ਼ਬਦ ਦੀ ਸੰਧੀ ਛੇਦ ਕਰਦਿਆਂ ਹੋਇਆਂ ਨਾ ਬਚਨ ਲਿਖੇ, ਕਹਿਣ ਲੱਗੇ ਵੀ ਇਹ ਮਣੀ ਨਹੀਂ ਹੈ, ਇਹ ਮਨੀ ਹੈ, ਨਾਣਾ ਨਹੀਂ। ਇੱਥੇ ਅਸੀਂ ਸੁਖਮਣੀ ਪੜ੍ਹਨੇ ਆ, ਸੁਖਮਣੀ ਨਹੀਂ ਸੁਖਮਨੀ, ਕਿਉਂਕਿ ਨੰਨੇ ਤੇ ਨਾਣੇ ਦੇ ਵਿੱਚ ਬੜਾ ਫਰਕ ਜੀ।
ਉਹ ਕਹਿਣ ਲੱਗੇ ਵੀ ਇਹਦਾ ਸੰਧੀ ਛੇਦ ਤੁਸੀਂ ਕਰਕੇ ਵੇਖੋ, ਸੁੱਖ ਨੂੰ ਇੱਕ ਪਾਸੇ ਰੱਖ ਲਓ, ਸੁੱਖ ਪਲੱਸ ਮਨ ਪਲੱਸ ਈ, ਕਿਉਂਕਿ ਬਿਹਾਰੀ ਵੀ ਆਪਣੀ ਜਗ੍ਹਾ ਮਾਤਰ ਰੱਖਦੀ ਪਈ ਹੈ ਨਾ, ਉਹ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੀ ਪਈ ਹੈ। ਸੁੱਖ ਤੋਂ ਭਾਵ ਸੁੱਖ, ਮਨ ਭਾਵ ਮਨ ਅੰਦਰ ਚੀਜ਼, ਤੇ ਈ ਦਾ ਅਰਥ ਹੋ ਗਿਆ ਦੀ। ਤਪਦਿਆਂ, ਸੜਦਿਆਂ, ਕੁਮਲਾਂਦਿਆਂ ਹੋਇਆਂ ਹਿਰਦਿਆਂ ਨੂੰ ਸੁੱਖ ਦੇਣ ਵਾਲੀ ਜਿਹੜੀ ਬਾਣੀ ਹੈ, ਉਸ ਬਾਣੀ ਦਾ ਨਾਮ ਹੈ ਸੁਖਮਨੀ। ਤੇ ਪ੍ਰੋਫੈਸਰ ਤੇਜਾ ਸਿੰਘ ਨੇ ਜਦੋਂ ਬਚਨ ਲਿਖੇ, ਉਹ ਕਹਿਣ ਲੱਗੇ ਸੁਖਮਨੀ ਇੱਕ ਪਰਮਾਤਮਾ ਦੀ ਸਿਫਤੋ ਸਲਾਹ ਦਾ ਗੀਤ ਹੈ। ਤੇ ਉਸੇ ਜਗ੍ਹਾ ਦੇ ਉੱਤੇ ਜਦੋਂ ਪੂਰਨ ਸਿੰਘ ਨੇ ਇਹ ਸ਼ਬਦ ਲਿਖੇ ਸੁਖਮਨੀ ਦੇ ਪਰਥਾਏ ਵਡਿਆਈ ਕੀਤੀ, ਕਿਉਂਕਿ ਹਰ ਵਿਦਵਾਨਾਂ ਦੀ, ਹਰ ਬੰਦੇ ਦੀ ਆਪੋ ਆਪਣੀ ਵੱਖੋ ਵੱਖਰੀ ਸੋਚ ਹੋ ਸਕਦੀ ਹੈ, ਕਿਸੇ ਦੀ ਸੋਚ ਕਿਸ ਪਾਸੇ ਪ੍ਰਫੁੱਲਤ ਹੁੰਦੀ ਹੈ। ਤੇ ਜਦੋਂ ਪ੍ਰੋਫੈਸਰ ਪੂਰਨ ਸਿੰਘ ਨੇ ਅਰਥ ਲਿਖੇ ਤੇ ਉਹਨਾਂ ਨੇ ਅਰਥ ਕਰਦਿਆਂ ਹੋਇਆਂ ਬਚਨ ਲਿਖੇ, ਕਹਿਣ ਲੱਗੇ ਵੀ ਇਹ ਉਹ ਗੀਤ ਹੈ ਜਿਸ ਦੇ ਵਿੱਚੋਂ ਹਰਮੰਦਰ ਸਾਹਿਬ ਦੀ ਸਿਰਜਣਾ ਦੇ ਦਰਸ਼ਨ ਪਏ ਹੁੰਦੇ ਜੀ ਆ। ਕਹਿਣ ਤੋਂ ਭਾਵ ਇਹ ਲਾ ਲਈਏ ਵੀ ਜਿਹੜੀ ਸੁਖਮਨੀ ਹੈ, ਸੁਖਮਨੀ ਤੋਂ ਭਾਵ ਇਹ ਹੈ ਕਿ ਮਨ ਨੂੰ ਆਤਮਿਕ ਸੁੱਖ ਦੇਣ ਵਾਲੀ ਬਾਣੀ। ਤੇ ਮੈਂ ਜ਼ਿਕਰ ਕਰ ਰਿਹਾ ਸਾਂ, ਕਵੀ ਸੰਤੋਖ ਸਿੰਘ ਜੀ ਕਹਿਣ ਲੱਗੇ ਵੀ ਉਹਨਾਂ ਜ਼ਿਕਰ ਕੀਤਾ ਵੀ ਬਾਬਾ ਬੁੱਢਾ ਸਾਹਿਬ ਜੀ ਬੇਨਤੀ ਪਏ ਕਰਦੇ ਨੇ, ਕਹਿਣ ਲੱਗੇ ਸਤਿਗੁਰੂ ਜੀ ਕਿਰਪਾ ਕਰੋ, ਤੁਹਾਡੇ ਸਿੱਖ ਕਿਰਤੀ ਨੇ, ਮਿਹਨਤਾਂ ਕਰਨ ਵਾਲੇ ਨੇ, ਇਹਨਾਂ ਤੇ ਕੋਈ ਰਹਿਮਤ ਤੁਸੀਂ ਕਰੋ ਤੇ ਕੋਈ ਅਜਿਹੀ ਦਾਤ ਇਹਨਾਂ ਦੀ ਝੋਲੀ ਦੇ ਵਿੱਚ ਪਾ ਦਵੋ ਵੀ ਜਿਸ ਨੂੰ ਪੜ੍ਹ ਕੇ ਅੱਠੇ ਪਹਿਰ ਇਹਨਾਂ ਦੇ ਜੀਵਨ ਦੇ ਸਫਲੇ ਹੋ ਜਾਣ। ਉੱਥੇ ਵਿਦਵਾਨਾਂ ਜ਼ਿਕਰ ਕੀਤਾ ਵੀ ਕਹਿਣ ਲੱਗੇ ਵੀ ਜਿਵੇਂ ਸਵਾਸਾਂ ਦੀ ਗਿਣਤੀ ਵੀ ਚੌਵੀ ਹਜ਼ਾਰ ਹੈ ਤੇ ਇਸੇ ਤਰ੍ਹਾਂ ਸੁਖਮਨੀ ਸਾਹਿਬ ਬਾਣੀ ਦੇ ਜਿਹੜੇ ਅੱਖਰਾਂ ਦੀ ਗਿਣਤੀ ਹੈ ਉਹ ਵੀ ਚੌਵੀ ਹਜ਼ਾਰ ਹੈ। ਕਹਿਣ ਤੋਂ ਭਾਵ ਇਹ ਵੀ ਉਸ ਸਮੇਂ ਵੀ ਜਿਹੜੀ ਇਹ ਬਾਣੀ ਹੈ, ਬਾਣੀ ਨੂੰ ਪੜ੍ਹਿਆ ਜਾਂਦਾ ਸੀ। ਸੁਖਮਨੀ ਸਾਹਿਬ ਦੀ ਬਾਣੀ ਉਸ ਸਮੇਂ ਵੀ ਸਿੱਖ ਪੜ੍ਹਦਾ ਸੀ, ਕੋਈ ਕਿਸੇ ਰੂਪ ਦੇ ਵਿੱਚ ਪੜ੍ਹਦਾ ਪਿਆ, ਕੋਈ ਕਿਸੇ ਰੂਪ ਦੇ ਵਿੱਚ ਪੜ੍ਹਦਾ ਪਿਆ। ਪਰ ਜਦੋਂ ਰਹਿਤ ਮਰਿਆਦਾ ਦੀ ਗੱਲ ਆਈ ਤੇ ਰਹਿਤ ਮਰਿਆਦਾ ਦੇ ਵਿੱਚ ਜਦੋਂ ਨਿਤਨੇਮ ਬਾਣੀਆਂ ਦਾ ਜ਼ਿਕਰ ਕੀਤਾ ਤੇ ਨਿਤਨੇਮ ਬਾਣੀਆਂ ਦੇ ਵਿੱਚ ਪੰਜ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਬਖਸ਼ੀਆਂ ਨੇ। ਕਿਉਂ ਮੈਂ ਇਹ ਬੇਨਤੀ ਤਾਂ ਕਰਦਾ ਪਿਆ ਵੀ ਬਾਣੀ ਪੜ੍ਹਨੀ ਕੋਈ ਮਾੜੀ ਗੱਲ ਨਹੀਂ, ਕੇਵਲ ਸਾਡਾ ਜ਼ੋਰ ਇੱਥੋਂ ਤੱਕ ਹੀ ਨਾ ਲੱਗਾ ਰਵੇ ਵੀ ਕੇਵਲ ਆਹੀ ਬਾਣੀ ਨੂੰ ਪੜ੍ਹਨਾ ਹੈ, ਕਿਉਂਕਿ ਚੌਦਾਂ ਸੌ ਤੀਹ ਅੰਗ ਸਤਿਗੁਰਾਂ ਨੇ ਸਾਡੀ ਝੋਲੀ ਦੇ ਵਿੱਚ ਪਾਏ ਨੇ। ਇਹ ਸਾਰੀ ਹੀ ਬਾਣੀ ਸਾਨੂੰ ਲਾਹਾ ਦੇਣ ਵਾਲੀ, ਜੇ ਸਾਰੀ ਹੀ ਬਾਣੀ ਸਾਡੇ ਜੀਵਨ ਨੂੰ ਸਫਲਾ ਕਰਨ ਵਾਲੀ। ਤੋਂ ਇਸੇ ਹੀ ਬਾਣੀ ਤੋਂ ਉਪਦੇਸ਼ ਲੈ ਕੇ ਅਸੀਂ ਆਪਣੇ ਜੀਵਨ ਨੂੰ ਜਿਉਣਾ ਹੈ, ਇਸੇ ਹੀ ਬਾਣੀ ਤੋਂ ਉਪਦੇਸ਼ ਲੈ ਕੇ ਆਪਣੇ ਜੀਵਨ ਨੂੰ ਸੋਹਣਾ ਕਰਨਾ ਹੈ। ਤੇ ਸੁਖਮਨੀ ਸਾਹਿਬ ਦੀ ਜਿਹੜੀ ਬਾਣੀ ਹੈ, ਇਹ ਜਦੋਂ ਸਿੱਖ ਪੜ੍ਹਦਾ ਤੇ ਇੱਕੋ ਮਨ ਦੇ ਅੰਦਰ ਇੱਛਾ ਰੱਖ ਕੇ ਪੜ੍ਹਦਾ ਵੀ ਇਹ ਜਿਹੜੀ ਬਾਣੀ ਹੈ ਇਹ ਮਨ ਨੂੰ ਸ਼ਾਂਤੀ ਦੇਣ ਵਾਲੀ ਜੀ।
ਤੇ ਇਹਦੇ ਅੰਦਰ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਵੱਖੋ ਵੱਖ ਉਪਦੇਸ਼ ਦੇ ਕੇ, ਵੱਖੋ ਵੱਖ ਸਮਝਾਉਣਾ ਕਰਕੇ ਸਾਨੂੰ ਹਰ ਤਰੀਕੇ ਦੇ ਨਾਲ ਜਿਹੜਾ ਉਸ ਅਕਾਲ ਪੁਰਖ ਦੇ ਨਾਲ ਜੋੜਨ ਦਾ ਯਤਨ ਕੀਤਾ ਹੈ, ਵੀ ਸਮਝਾਉਣਾ ਕੀਤਾ ਵੀ ਇਸ ਬਾਣੀ ਦੇ ਅੰਦਰ ਗੁਰੂ ਸਾਹਿਬਾਨਾਂ ਦੀ ਉਸਤਤ, ਗੁਰੂ ਦੀ ਜਿਹੜੀ ਉਸਤਤ, ਗੁਰੂ ਦੀ ਵਡਿਆਈ ਕੀਤੀ, ਸੇਵਕ ਦੀ ਗੱਲ ਕੀਤੀ, ਠਾਕੁਰ ਦੀ ਗੱਲ ਕੀਤੀ, ਸਿਮਰਨ ਦੀ ਗੱਲ ਕੀਤੀ, ਭਗਤ ਬੰਦਗੀ ਦੀ ਗੱਲ ਕੀਤੀ। ਭਾਵ ਇੱਥੋਂ ਤੱਕ ਇਹ ਕਹਿ ਲਵੋ ਵੀ ਸੁਖਮਨੀ ਸਾਹਿਬ ਦੀ ਬਾਣੀ ਜਿਹੜੀ ਹੈ, ਇਹ ਇੱਕ ਭਗਤੀ ਦਾ ਬਹੁਤ ਵੱਡਾ ਖਜ਼ਾਨਾ ਜੀ। ਇਹ ਆਤਮਿਕ ਆਨੰਦ ਦੇਣ ਵਾਲਾ ਇੱਕ ਬਹੁਤ ਵੱਡਾ ਖਜ਼ਾਨਾ ਹੈ। ਤੇ ਇਸ ਬਾਣੀ ਦੇ ਨਾਲ ਮਨ ਨੂੰ ਜਿਹੜੀ ਸ਼ਾਂਤੀ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ।